ਕੀ ਨਾਮ ਹੈ ਤੁਹਾਡਾ ਜੀ?
ਨਵਨੀਤ ਕੌਰ ਭਾਜੀ।
ਨਵਨੀਤ ਜੀ, ਤੁਹਾਡੀ ਕੀ ਪੋਸਟ ਹੈਗੀ ਆ?
ਮੇਰਾ ਫੋਰੈਸਟ ਗਾਰਡ ਇੰਚਾਰਜ ਚੌਹਾਲ।
ਇੰਚਾਰਜ ਵਾਲ।
ਹਾਂਜੀ।
ਇਹ ਜਾਨਵਰ ਕਿਹੜਾ ਹੈਗਾ, ਕਿੱਥੋਂ ਫੜ ਹੋਇਆ ਜਿਹੜਾ?
ਹੁਸ਼ਿਆਰਪੁਰ। ਇਹ ਸਾਂਬਰ ਆ ਭਾਜੀ, ਚੌਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲਾਗੋਂ ਸਾਨੂੰ ਖਬਰ ਆਈ ਸੀ, ਫੋਨ ਆਇਆ ਸੀ ਕਿ ਮਤਲਬ ਐਕਸੀਡੈਂਟ ਹੋਇਆ ਵਾ।
ਜੀ।
ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ।
ਕੁਝ ਪਤਾ ਲੱਗਾ ਕਿਸੇ ਗੱਡੀ 'ਚ ਵੱਜਾ ਜਾਂ ਜ਼ਖਮੀ ਪਿੱਛੋਂ ਹੋ ਕੇ ਆਇਆ ਸੀ ਜਾਂ ਕੋਈ ਸ਼ਿਕਾਰ ਕਰ ਰਿਹਾ ਸੀ, ਕਿਸ ਤਰ੍ਹਾਂ ਹੋਇਆ?
ਇਹ ਨਹੀਂ, ਸਾਰੇ ਕਹਿੰਦੇ ਪਏ ਕਿ ਗੱਡੀ 'ਚ ਵੱਜਾ ਐਕਸੀਡੈਂਟ।
ਅੱਛਾ ਜੀ, ਤੇ ਮੌਕੇ ਤੇ ਉਹਦੀ ਜਾਂਚ ਕੀਤੀ ਜਾਊਗੀ
ਹਾਂਜੀ, ਬਿਲਕੁਲ। ਦੇਖੋ ਹੁਣ ਜਾਂਚ ਕੀ, ਹੁਣ ਇਹਦਾ ਜ਼ਖਮੀ ਹੋਇਆ, ਹੁਣ ਇਹਦਾ ਆਪਣੇ ਕਰਾਂਗੇ ਟ੍ਰੀਟਮੈਂਟ ਵਗੈਰਾ, ਫਿਰ ਇਹਨੂੰ ਰਿਲੀਜ਼ ਕਰਾਂਗੇ।
ਕਿਉਂਕਿ ਜ਼ਖਮੀ ਹਾਲਤ 'ਚ ਪਾਇਆ ਗਿਆ ਹੈ। ਜੀ
ਹੁਣ ਰੈਸਕਿਊ ਵਧੀਆ ਕਰ ਲਿਆ, ਹੁਣ ਰਿਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਇਹਦਾ ਪੂਰਾ।
ਜੀ। ਰੈਸਕਿਊ ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾਰਡ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਤੈਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ, ਦੂਰ ਦੁਰਗਮ ਇਲਾਕਾ ਨਹੀਂ ਹੈਗਾ।
ਹਾਂਜੀ
ਅਸੀਂ ਵੇਖਿਆ ਕਿ ਇੱਥੇ ਜਿਹੜਾ ਆ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਆ। ਨੌਜਵਾਨਾਂ ਦੀਆਂ ਜਿਹੜੀਆਂ ਕਾਫੀ ਰਿਕੁਐਸਟ ਕਰਕੇ ਪਿੰਡ ਦੇ ਚੌਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਤੇ ਇਹਨੂੰ ਚੱਕਿਆ ਹੈਗਾ। ਕੀ ਕਿਉਂ ਸਟਾਫ ਜਿਹੜਾ ਮੌਕੇ ਤੇ ਹਾਜ਼ਰ ਨਹੀਂ ਸੀ, ਕੀ ਕਾਰਨ ਕੀ ਲੱਗਦਾ
ਭਾਜੀ, ਸਾਰਾ ਸਟਾਫ ਹਾਜ਼ਰ ਆ ਸਾਡਾ, ਸਾਰਾ ਟੀਮ ਵਰਕ ਸਾਰੀ ਹਾਜ਼ਰ ਹੀ।
ਜੀ? ਇਹ ਕਿੰਨੇ ਮੁਲਾਜ਼ਮ ਤੈਨਾਤ ਇੱਥੇ ਆਏ ਸੀਗੇ?
ਅਸੀਂ ਵੀ ਇੱਥੇ ਦੋ ਮੁਲਾਜ਼ਮ ਸੀ, ਇੱਕ ਮੈਂ ਸੀ।
ਅੱਛਾ ਜੀ, ਤੇ ਇਹ ਹੁਣ
ਹਾਂਜੀ, ਬਾਕੀ ਦੇਖੋ ਨਾ, ਬਾਕੀ ਬੀਟਾਂ 'ਚ ਬਾਕੀ ਵੀ ਕੰਮ ਹੁੰਦੇ ਹੀ ਆ, ਬਾਕੀ ਵੀ ਤੇ ਬੀਟਾਂ 'ਚ ਜਾਂਦੇ ਹੀ ਆ।
ਜੀ ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਕੀ ਟ੍ਰੀਟਮੈਂਟ ਦਿੱਤੀ ਜਾਊਗੀ?
ਹਾਂਜੀ, ਟ੍ਰੀਟਮੈਂਟ ਦੇਖੋ ਭਾਈ ਜਾ ਕੇ ਇਹਨੂੰ ਦੇਖਦੇ ਆ, ਸਾਰਾ ਟ੍ਰੀਟਮੈਂਟ ਚੱਲੇਗਾ।
ਕਿਹੜੀ ਜਗ੍ਹਾ ਲੈ ਕੇ ਜਾਇਆ ਜਾਏਗਾ ਜੀ? ਸੰਸਥਾ ਵਾਲੇ ਵੀ ਇੱਥੇ ਆਏ ਆ, ਉੱਥੇ ਲੈ ਕੇ ਜਾਇਆ ਜਾਊਗਾ ਜਾਂ ਵੈਟਰਨਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਜਾਂ ਫੋਰੈਸਟ ਕਿਤੇ ਹੋਰ ਲੈ ਕੇ ਜਾਏਗਾ?
ਤੁਸੀਂ ਤੇ ਗੱਲ ਹੀ ਬੜੀ ਲੰਬੀ ਕਰਦੇ ਹੋ। ਦੇਖੋ ਭਾਜੀ, ਅਸੀਂ ਸੈਂਚੁਰੀ 'ਚ ਪਹਿਲਾਂ ਲੈ ਕੇ ਜਾਣਾ, ਇਹਦਾ ਟ੍ਰੀਟਮੈਂਟ ਵਗੈਰਾ ਦੇਖਦੇ ਆ, ਉੱਥੇ ਸਾਡੀ ਸੰਸਥਾ ਆਪਣੀ ਹੈ।
ਇੱਕ ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਕਿ ਤੁਸੀਂ ਐਕਸਪੀਰੀਅੰਸਡ ਹੁੰਦੇ ਹੋ, ਕਾਫੀ ਉਹ ਉਹਨਾਂ ਇੰਜਰਡ ਤਾਂ ਸੀਗਾ ਪਰ ਉਹਨੇ ਜਿਹੜੀ ਖਿੱਚ ਧੂ ਕੀਤੀ ਗਈ, ਉਹਨੂੰ ਕੋਈ ਇੰਜੈਕਸ਼ਨ, ਕੋਈ ਫਸਟ ਏਡ ਨਹੀਂ ਕੀਤੀ ਗਈ ਮੌਕੇ ਤੇ। ਫਸਟ ਏਡ ਕਿਉਂ ਨਹੀਂ ਕੀਤੀ ਗਈ? ਕਿ ਫਸਟ ਏਡ ਕਿੱਟ ਨਹੀਂ ਸੀ ਜਾਂ ਅਵੇਲੇਬਿਲਟੀ ਨਹੀਂ ਸੀ ਜਾਂ ਲੋੜ ਨਹੀਂ ਲੱਗੀ?
ਭਾਜੀ ਹੁਣ ਉਹਨੂੰ ਪਹਿਲਾਂ ਸਹੀ ਕਰਾਂਗੇ, ਉਹਨੂੰ ਪਾਣੀ ਪੂਣੀ ਦਵਾਂਗੇ, ਪਿਆਲਾਂਗੇ ਤੇ ਫੇਰ ਹੀ ਉਹਨੂੰ ਕਰਾਂਗੇ ਅਗਲਾ ਟ੍ਰੀਟਮੈਂਟ ਉਹਦਾ।
ਮੌਕੇ ਤੇ ਫਸਟ ਏਡ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਫਿਰ ਉੱਥੇ ਲਿਜਾ ਕੇ ਹੋਊਗੀ ਜੀ?
ਉੱਥੇ ਜਾ ਕੇ ਹੋਏਗੀ ਭਾਜੀ, ਸਾਰਾ ਕੁਝ ਹੋਏਗਾ। Thank you.
ਭਾਜੀ ਕੀ ਨਾਮ ਹੈ ਤੁਹਾਡਾ ਜੀ? ਇੱਧਰ ਫੇਸ ਕਰਿਓ ਭਾਜੀ। ਹਾਂਜੀ, ਕੀ ਨਾਮ ਹੈ ਭਾਜੀ?
ਮੇਰਾ ਨਾਮ ਚਾਂਦ ਕੌਸ਼ਲ ਹੈ, ਐਨੀਮਲ ਕੇਅਰ ਸੁਸਾਇਟੀ ਹੈ ਸਾਡੀ।
ਜੀ
ਤੇ ਅੱਜ ਸਾਨੂੰ ਜਦੋਂ ਪਤਾ ਲੱਗਿਆ
ਜੀ,
ਸੀਗਾ ਕਿ JCT ਦੇ ਕੋਲ ਇੱਕ ਸਾਂਬਰ ਦਾ ਐਕਸੀਡੈਂਟ ਹੋਇਆ ਤੇ ਸਾਡੀ ਟੀਮ ਉੱਥੇ 15 ਮਿੰਟ 'ਚ ਪੁੱਜ ਗਈ, ਕਿਉਂਕਿ ਸਾਂਬਰ ਇੱਕ ਹੁਣ ਇੱਦਾਂ ਦਾ ਜੀਵ ਆ, ਕਈ ਲੋਕ ਇਹਨਾਂ ਨੂੰ ਮਤਲਬ ਕਿ ਮੀਟ ਵਗੈਰਾ 'ਚ ਵੀ ਯੂਜ਼ ਕਰ ਲੈਂਦੇ, ਸ਼ਿਕਾਰ ਕਰਦੇ।
ਸ਼ਿਕਾਰ ਕਰਦੇ ਆ।
ਤੇ ਅਸੀਂ ਉਸੇ ਟਾਈਮ ਪੁੱਜ ਗਏ ਤੇ ਵਨ ਵਿਭਾਗ ਨੂੰ ਫੋਨ ਕੀਤਾ ਤੇ ਉਹਨਾਂ ਦੀ ਟੀਮ ਆਈ ਤੇ ਉਹਨਾਂ ਨੇ ਆ ਕੇ ਰੈਸਕਿਊ ਕੀਤਾ ਤੇ ਨਾਲ ਸਾਡੀ ਟੀਮ ਨੇ ਲੱਗ ਕੇ ਰੈਸਕਿਊ ਕੀਤਾ।
ਜੀ, ਇਹ ਕਿਹੜੀ ਜਗ੍ਹਾ ਸੀਗੀ ਤੇ ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਜੀ?
ਇਹ JCT ਦੇ ਸਾਹਮਣੇ ਪੈਟਰੋਲ ਪੰਪ ਆ। ਮੈਨੂੰ ਜਿੱਦਾਂ ਕਿ 15 ਇਹ 8:30 ਫੋਨ ਆਇਆ, ਮੈਂ 15 ਮਿੰਟ 'ਚ ਹੀ ਪਹੁੰਚ ਗਿਆ ਸੀ ਇੱਥੇ ਤੇ ਆ ਕੇ ਦੇਖਿਆ ਕਿ ਐਕਸੀਡੈਂਟ ਹੋਇਆ ਹੈ।
ਜੀ। ਅਸੀਂ ਦੇਖਿਆ ਕਿ ਫੋਰੈਸਟ ਡਿਪਾਰਟਮੈਂਟ ਦੇ 3-4 ਕਰਮਚਾਰੀ ਸੀਗੇ, 5 ਕਰਮਚਾਰੀ ਸੀਗੇ, ਉਹਨਾਂ ਕੋਲੋਂ ਕਾਬੂ ਨਹੀਂ ਆਇਆ। ਤੁਸੀਂ ਪਹੁੰਚੇ ਸੀਗੇ, ਆਸ-ਪਾਸ ਦੇ ਕੋਈ ਆ ਜਿਹੜੀਆਂ ਮਿੱਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਹੈਗੇ ਆ, ਸਮਾਜ ਸੇਵੀ ਲੋਕ ਹੈਗੇ ਆ, ਰਾਹਗੀਰ ਹੈਗੇ ਆ, ਉਹ ਸਾਰਿਆਂ ਨੇ ਜਿਹੜਾ ਉਹਨੂੰ ਚੁੱਕਣ ਦੇ ਵਿੱਚ ਮਦਦ ਕੀਤੀ ਆ। ਟੀਮ ਦੀ ਬੜੀ ਘਾਟ ਸੀ ਫੋਰੈਸਟ ਦੀ, ਕਿੱਦਾਂ ਦੇਖਦੇ ਹੋ?
ਸਰ, ਇਹ ਸਰਕਾਰ ਨੂੰ ਚਾਹੀਦਾ ਕਿ ਟੀਮ ਪ੍ਰੋਪਰ ਹੋਵੇ, ਕਿਉਂਕਿ ਸਾਂਬਰ ਇੱਕ ਭਾਰਾ ਜੀਵ ਬਹੁਤ ਸੀਗਾ ਤੇ ਇਹਨੂੰ ਚੱਕਣ ਲਈ ਘੱਟੋ ਘੱਟ 10-15 ਜਾਣੇ ਚਾਹੀਦੇ।
ਜੀ
ਸਾਡੀ ਟੀਮ ਦੇ ਮੈਂਬਰ ਵੀ ਆਏ, ਕੁਛ ਇੱਥੇ ਦੇ ਲੋਕਾਂ ਨੇ, ਸਥਾਨਿਕ ਲੋਕਾਂ ਨੇ ਵੀ ਮਦਦ ਕੀਤੀ ਤੇ ਜਿਹੜੇ ਵਨ ਵਿਭਾਗ ਦੇ ਸਿਰਫ 4-5 ਬੰਦੇ ਸੀਗੇ ਤੇ ਜਿਸ ਕਾਰਨ ਉਹਨਾਂ ਨੂੰ ਚੱਕਣ 'ਚ ਵੀ ਪ੍ਰੋਬਲਮ ਆ ਰਹੀ ਸੀ, ਜਿਹਨੂੰ ਖਿੱਚ ਧੂ ਕਰਨ 'ਚ ਹੀ ਕਾਫੀ ਵਿਚਾਰਾ ਜ਼ਖਮੀ ਹੋ ਗਿਆ।
ਜੀ ਜੀ।
ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸੀ ਕਿ ਫਸਟ ਐਡ ਕਰ ਦਿੰਦੇ, ਪਰ ਉਹ ਕਹਿੰਦੇ ਸਰਕਾਰੀ ਕੰਮ ਆ, ਤੁਸੀਂ ਨਹੀਂ ਕਰਨਾ। ਬਾਕੀ ਉਹ ਹੁਣ ਕਹਿੰਦੇ ਤਾਂ ਹੈ ਹਸਪੀਟਲ ਲੈ ਕੇ ਜਾਓਗੇ, ਬਾਕੀ ਹੁਣ ਵਨ ਵਿਭਾਗ ਨੂੰ ਪਤਾ ਹੋ ਕਿੱਥੇ ਇਲਾਜ ਕਰਦੇ ਇਹਨਾਂ ਦਾ।
ਇਹ ਲਾਗੇ ਵੈਟਰਨਰੀ ਜਿਹੜਾ ਹਸਪੀਟਲ ਹੈਗਾ ਆ ਹੁਸ਼ਿਆਰਪੁਰ ਦਾ, ਉਹ ਇੱਥੋਂ ਨੇੜੇ ਹੈਗਾ ਆ, ਪਰ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਸੈਂਚਰੀ ਲੈ ਕੇ ਜਾਵਾਂਗੇ, ਸੈਂਚਰੀ ਬਹੁਤ ਦੂਰ ਹੈ ਇੱਥੋਂ।
ਮੇਰਾ ਤਾਂ ਇਹੀ ਸਰਕਾਰ ਨੂੰ ਕਹਿਣਾ ਚਾਹੀਦਾ ਜੇ ਵਨ ਵਿਭਾਗ ਨੂੰ ਕਿੱਟ ਵੀ ਪ੍ਰੋਵਾਈਡ ਕੀਤੀ ਜਾਵੇ, ਇੱਕ ਡਾਕਟਰ ਵੀ ਦਿੱਤਾ ਜਾਵੇ, ਜਿੱਦਾਂ ਕਿ ਕੋਈ ਐਮਰਜੈਂਸੀ ਕੋਈ ਕੇਸ ਆ ਜਾਂਦਾ ਤੇ ਇਹਨਾਂ ਕੋਲ ਕਿੱਟ ਵੀ ਨਹੀਂ ਹੈਗੀ।
ਨਹੀਂ, ਇਹ ਫਸਟ ਏਡ ਵੀ ਨਹੀਂ ਕੋਈ ਕੀਤਾ ਇਹਨਾਂ ਨੇ?
ਇਹਨਾਂ ਨੇ ਕੁਛ ਨਹੀਂ ਫਸਟ ਐਡ ਕੀਤਾ। ਮੈਂ ਆਪਣੇ ਵੱਲੋਂ ਕਿਹਾ ਸੀ ਕਿ ਜੇ ਕਹੋ ਤਾਂ ਮੈਂ ਡਾਕਟਰ ਨੂੰ ਪੁੱਛ ਕੇ ਇੰਜੈਕਸ਼ਨ ਲਗਾ ਦਿੰਦਾ ਇਹਨਾਂ ਦੇ ਕੋਈ, ਪਰ ਉਹ ਕਹਿੰਦੇ ਨਹੀਂ, ਅਸੀਂ ਆਪ ਹੀ ਕਰਨਾ।
ਜੀ,
ਫਿਰ ਉਹ ਲੈ ਗਏ ਆ, ਹੁਣ ਕਹਿੰਦੇ ਸੈਂਚਰੀ ਲੈ ਕੇ ਜਾਵਾਂਗੇ, ਉੱਥੇ ਇਲਾਜ ਕਰਾਂਗੇ। ਹਾਲਾਂਕਿ 3-4 ਕਿਲੋਮੀਟਰ ਦੀ ਦੂਰੀ ਤੇ ਵੈਟਰਨਰੀ ਹਸਪੀਟਲ ਆ, ਸੈਂਚਰੀ ਦੂਰ ਆ।
ਪਰ ਸੈਂਚਰੀ ਬਹੁਤ ਦੂਰ ਹੈ ਇੱਥੋਂ।
ਹੁਣ ਉਹ ਜਾਂਦੇ ਖੂਨ ਵੀ ਮੂੰਹ 'ਚ ਨਿਕਲ ਰਿਹਾ ਸੀ ਉਹਦੇ ਹੁਣ।
ਅੱਛਾ, ਗੱਡੀ ਦੇ ਵਿੱਚ ਪਾਉਣ ਵੇਲੇ ਵੀ ਕਾਫੀ ਖਿੱਚ ਧੂਹ 'ਚ ਜ਼ਖਮੀ ਹੋ ਗਿਆ। ਜੇ ਫਸਟ ਏਡ ਕੀਤੀ ਹੁੰਦੀ ਤਾਂ ਸ਼ਾਇਦ ਉਹ ਇੰਨਾ ਜ਼ਖਮੀ ਨਾ ਹੁੰਦਾ।
ਹਾਂਜੀ, ਜਦੋਂ ਇੰਨਾ ਜ਼ਖਮੀ ਨਾ, ਨਹੀਂ ਕੁਛ ਨਹੀਂ ਕੀਤਾ ਜੀ ਉਹ ਬਸ।
ਬੇਹੋਸ਼ੀ ਦਾ ਕੋਈ ਇੰਜੈਕਸ਼ਨ ਵੀ ਨਹੀਂ ਦਿੱਤਾ, ਏਦਾਂ ਹੀ ਉਹਨੂੰ ਪਹਿਲਾਂ ਹੀ ਘਬਰਾਇਆ ਪਿਆ ਸੀ, ਜ਼ਖਮੀ ਸੀ, ਉਹਨੂੰ ਏਦਾਂ ਹੀ ਹੋਰ ਖਿੱਚ ਧੂਹ ਕਰਕੇ ਲੈ ਗਏ।
ਹਾਂਜੀ, ਜਾਲਾ ਪਾਇਆ ਤੇ ਉਹਦੀ ਚੱਕ ਕੇ ਲੈ ਗਏ। ਹੁਣ ਇਲਾਜ ਪਤਾ ਨਹੀਂ ਉਹ ਕਿੱਥੇ ਕਰਾਉਂਦੇ ਕਿੱਥੇ ਨਹੀਂ, ਹੁਣ ਇਹਦਾ ਪਤਾ ਨਹੀਂ ਮੈਨੂੰ, ਤੇ ਸੈਂਚਰੀ ਦਾ ਕਹਿ ਰਹੇ ਸੀ।
ਠੀਕ ਹੈ ਜੀ। ਤੁਸੀਂ ਇਸ ਸੇਵਾ ਤੁਸੀਂ ਕਰਦੇ ਹੋ, ਬੇਜ਼ੁਬਾਨਾਂ ਦੀ ਸੰਸਥਾ ਵੀ ਚਲਾਉਂਦੇ ਹੋ ਤੁਸੀਂ, ਜ਼ਖਮੀਆਂ ਦਾ ਸਾਰੇ ਹੁਸ਼ਿਆਰਪੁਰ 'ਚ ਐਂਬੂਲੈਂਸ ਵੀ ਤੁਸੀਂ ਲੈ ਕੇ ਜਾਂਦੇ ਹੋ, ਬੜੀ ਵੱਡੀ ਤੁਹਾਡੀ ਜਿਹੜੀ ਪ੍ਰਾਪਤੀ ਹੈਗੀ ਆ, ਕੋਸ਼ਿਸ਼ ਅੱਛੀ ਆ। ਕੀ ਤੁਸੀਂ ਵੇਖਿਆ ਕਿ ਇਹ ਦੇਖ ਕੇ ਤੁਹਾਡਾ ਕੀ ਤਜਰਬਾ ਕਹਿੰਦਾ ਵੀ ਇਹ ਕੋਈ ਸ਼ਿਕਾਰ ਕਰ ਰਿਹਾ ਜਾਨਵਰ ਸੀ ਇਹਦੇ ਮਗਰ, ਜਾਂ ਐਕਸੀਡੈਂਟ ਹੋਇਆ, ਜਾਂ ਕੀ ਲੱਗਦਾ, ਕਿਸੇ ਹਾਲਾਤ ਕੀ ਬਿਆਨ ਕਰ ਰਹੇ ਸੀ?
ਇਹ ਜਿੱਦਾਂ ਕਿ ਸਾਡੇ ਇੱਥੇ ਸਥਾਨਿਕ ਲੋਕਾਂ ਨੇ ਦੱਸਿਆ ਸੀ ਕਿ ਇਹਦਾ ਗੱਡੀ 'ਚ ਵੱਜਿਆ, ਐਕਸੀਡੈਂਟ ਹੋ ਗਿਆ, ਪਰ ਲੋਕੀ ਜਿੱਦਾਂ ਹੁਣ ਸਰਦੀਆਂ ਦਾ ਮੌਸਮ ਆ, ਸ਼ਿਕਾਰ ਵੀ ਬਹੁਤ ਹੁੰਦਾ ਆ ਤੇ ਵਨ ਵਿਭਾਗ ਨੂੰ ਕਹਿੰਦੇ ਜਿਹੜੇ ਇੱਥੇ ਗਾਰਡ ਦੀ ਡਿਊਟੀਆਂ ਹੈਗੀਆਂ ਇਹਨਾਂ ਦੀਆਂ ਤੇ ਉਹ ਪ੍ਰੋਪਰ ਚੈਕਿੰਗ ਕਰਨ, ਰਾਤ ਨੂੰ ਸਵੇਰੇ ਗਸ਼ਤ ਹੋਵੇ ਕਿ ਵਨ।
ਕੀ ਲੱਗਦਾ ਭਾਜੀ ਕਿ ਇੱਥੋਂ ਫੋਰੈਸਟ ਦਾ ਦਫ਼ਤਰ ਬਹੁਤ ਨੇੜੇ ਹੈ, ਇੱਥੇ ਨੇਚਰ ਰੀਟਰੀਟ ਪਾਰਕ ਨੇੜੇ ਹੈ, ਇੱਥੇ ਗਾਰਡਸ ਬਿਲਕੁਲ ਸ਼ਹਿਰ ਦੇ ਨਾਲ ਇਲਾਕਾ ਹੈ, ਇੱਥੇ ਹੀ ਗਾਰਡਸ ਜਿਹੜੇ ਆ ਉਹ ਮੌਕੇ ਤੇ ਨਹੀਂ ਪਹੁੰਚ ਸਕੇ। ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਗਿਆ, ਤੁਸੀਂ ਮੌਕੇ ਤੇ ਹੈਗੇ ਆ ਔਰ ਗਾਰਡਸ ਅਸੀਂ ਹੱਸਦੇ ਹੋਏ ਦੇਖੇ, ਜਦ ਕਿ ਬੇਜ਼ਬਾਨ ਜਿਹੜਾ ਉਹਦੀ ਹਾਲਤ ਦੇਖ ਕੇ ਹੰਝੂ ਆ ਰਹੇ ਸੀ, ਲੋਕ ਉੱਥੇ ਰੋਂਦੇ ਵੀ ਦੇਖੇ ਅਸੀਂ।
ਸਰ, ਸਰਕਾਰੀ ਡਿਊਟੀ ਦਾ ਤੁਹਾਨੂੰ ਪਤਾ ਹੈ, ਹੁਣ ਸਾਡਾ ਜਿਹੜੇ ਸੰਸਥਾ ਦਾ ਕੰਮ ਆ, ਸਾਡੇ ਹਮਦਰਦੀ ਨਾਲ ਅਸੀਂ ਕੰਮ ਕਰਦੇ। ਕਿਸੇ ਜੀਵ ਦੀ ਜੇ ਐਕਸੀਡੈਂਟ ਹੋ ਜਾਂਦਾ, ਅਸੀਂ ਸਮਝਦੇ ਤਕਲੀਫ ਆ ਉਹਨੂੰ, ਤੇ ਅਸੀਂ ਛੇਤੀ ਪੁੱਜਦੇ ਕਿ ਉਹਦੀ ਤਕਲੀਫ ਘੱਟ ਕੀਤੀ ਜਾਵੇ।
ਜੀ।
ਬਾਕੀ ਬਚਣਾ ਬਚਣਾ ਭਗਵਾਨ ਦੇ ਹੱਥ ਆ, ਤੇ ਇਹਨਾਂ ਦੇ ਜਿਹੜੇ ਹੁਣ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਨੂੰ ਪ੍ਰੋਪਰ ਇਹਨਾਂ ਦੀ ਡਿਊਟੀਆਂ ਲਾਈਆਂ ਜਾਣ, ਡਾਕਟਰ ਦਿੱਤੇ।
ਨਹੀਂ ਲੱਗਦਾ ਕਿ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ? ਹਾਲੇ ਇੱਕ ਜਾਨਵਰ ਹੈ, ਕੱਲ੍ਹ ਨੂੰ ਸਰਦੀਆਂ ਨੂੰ ਜਦੋਂ ਚਾਰਾ ਜੰਗਲ 'ਚ ਘਟਦਾ ਹੈ, ਵੱਧ ਆਬਾਦੀ 'ਚ ਆਉਣ ਲੱਗਦੇ ਨੇ, ਹੁਸ਼ਿਆਰਪੁਰ ਵਾਲਿਆਂ ਨੂੰ ਪਤਾ ਹੈ, ਤੇ ਫਿਰ ਇਹਨਾਂ ਦਾ ਕੌਣ ਰਖਵਾਲਾ ਹੋਵੇਗਾ, ਕੌਣ ਸੰਭਾਲੇਗਾ ਇਹਨਾਂ ਨੂੰ?
ਬਿਲਕੁਲ
ਤੁਸੀਂ ਆ ਜਾਂਦੇ ਹੋ ਸੰਸਥਾ ਵਾਲੇ, ਬੜੀ ਚੰਗੀ ਗੱਲ ਹੈ, ਪਰ ਇੱਥੇ ਤਾਂ ਅਸੀਂ ਆਲਮ ਦੇਖ ਕੇ ਬੜਾ ਇੱਕ ਫਿਕਰ ਵਾਲੀ ਤੇ ਬੜੀ ਜਾਂਚ ਦੀ ਗੱਲ ਹੈ ਕਿ ਫਸਟ ਏਡ ਕਿੱਟ ਨਹੀਂ ਉਹਨਾਂ ਕੋਲ, ਇੰਜੈਕਸ਼ਨ ਕੋਈ ਨਹੀਂ, ਟੀਮ ਕੋਈ ਨਹੀਂ, ਉਹ ਚਾਰ ਪੰਜ ਜਣਿਆਂ ਨੂੰ ਖਿੱਚਾ ਧੂਈ ਕਰ ਰਹੇ। ਤੁਸੀਂ ਆਏ ਹੋ, ਲੋਕਾਂ ਨੇ ਮਦਦ ਕੀਤੀ ਹੈ। ਜੇ ਲੋਕ ਨਾ ਆਉਂਦੇ ਜਾਂ ਥੋੜ੍ਹਾ ਜਿਹਾ ਜੰਗਲੀ ਇਲਾਕਾ ਹੁੰਦਾ ਤਾਂ ਮੈਨੂੰ ਲੱਗਦਾ ਵੀ ਜ਼ਖਮੀ ਉੱਥੇ ਹੀ ਰਹਿ ਜਾਣਾ ਸੀਗਾ।
ਸਰ, ਇੱਦਾਂ ਨਾ ਕਿ ਜੇ ਤਾਂ ਮੰਨ ਲਓ ਰਾਤ ਦਾ ਵੀ ਟਾਈਮ ਹੁੰਦਾ, ਕਿ ਸ਼ਹਿਰੀ ਇਲਾਕੇ ਤੋਂ ਥੋੜ੍ਹਾ ਦੂਰ ਹੁੰਦਾ, ਤੇ ਇਹਦਾ ਕਿਸੇ ਨੇ ਸ਼ਿਕਾਰ ਹੀ ਕਰ ਲੈਣਾ ਸੀਗਾ। ਜੇ ਕਾਫੀ ਮਤਲਬ ਕਿ 15-20 ਮਿੰਟ ਬਾਅਦ ਹੀ ਆਏ।
ਨਲਾਇਕੀ ਮੰਨਦੇ ਹੋ ਵਿਭਾਗ ਦੀ, ਜੰਗਲਾਤ ਦੀ?
ਹਾਂਜੀ, ਥੋੜ੍ਹੀ ਬਹੁਤੀ ਤੇ ਚਲੋ ਹੈਗੀ ਹੈ ਇਹਨਾਂ ਦੀ ਕਿ ਇਹਨਾਂ ਨੂੰ ਛੇਤੀ ਚਾਹੀਦਾ ਕਿ ਜਿਹੜਾ ਵੀ ਰੈਸਕਿਊ ਆ ਜਾਵੇ, ਕਿ ਉਸੇ ਟਾਈਮ ਟੀਮਾਂ ਜਿਹੜੀ ਕਿ ਇਲਾਕਾ ਲੱਗਦਾ ਫਟਾਫਟ ਪੁੱਜੀਆਂ ਜਾਣ ਤੇ ਐਮਰਜੈਂਸੀ ਕਿੱਟਾਂ ਹੋਣੀਆਂ ਚਾਹੀਦੀਆਂ ਇਹਨਾਂ ਕੋਲ।
ਜੀ, ਖੁਦ ਇਹਨਾਂ ਦੇ ਕੋਲ ਆਈਫੋਨ ਹੈਗੇ ਆ ਸਾਰਿਆਂ ਦੇ ਕੋਲ, ਪਰ ਇਹਨਾਂ ਦੇ ਕੋਲ ਫਸਟ ਏਡ ਕਿੱਟ ਨਹੀਂ ਹੈਗੀ, ਇਹਨਾਂ ਕੋਲ ਕੋਈ ਇੰਜੈਕਸ਼ਨ 20-50 ਰੁਪਏ ਦਾ ਨਹੀਂ ਹੈਗਾ।
ਹਾਂਜੀ ਬਿਲਕੁਲ, ਉਹ ਤਾਂ ਉਹ ਚਾਹੀਦਾ ਇਹਨਾਂ ਨੂੰ ਕਿੱਟ ਬਣਾਉਣੀ ਚਾਹੀਦੀ ਕਿ ਜਿੱਥੇ ਫਸਟ ਏਡ ਬਹੁਤੇ ਨਹੀਂ ਤਾਂ ਘੱਟ ਤੋਂ ਘੱਟ 1000 ਰੁਪਏ ਦਾ ਸਮਾਨ ਆਉਂਦਾ, ਕਿੰਨੇ ਪਸ਼ੂਆਂ 'ਤੇ ਲੱਗ ਜਾਂਦਾ ਉਹ ਸਮਾਨ। ਇੱਕ 'ਤੇ ਨਹੀਂ, ਕਾਫੀਆਂ ਪਸ਼ੂਆਂ 'ਤੇ। ਅਸੀਂ ਹੀ 1000 2000 ਦਾ ਸਮਾਨ ਲਿਆਈਦਾ, ਸਾਡਾ 10-15 ਦਿਨ ਨਿਕਲ ਜਾਂਦੇ ਆਰਾਮ ਨਾਲ। ਕਿੰਨੇ ਪਸ਼ੂਆਂ ਦਾ ਆਪਾਂ ਇਲਾਜ ਵੀ ਕਰਦੇ। ਤੇ ਇਹਨਾਂ ਨੂੰ ਆਪ ਹੀ ਚਾਹੀਦਾ ਕਿ ਥੋੜ੍ਹਾ ਦਸਵੰਧ ਆਪਣਾ ਵੀ ਕੱਢਿਆ ਕਰਨ ਕਿ ਇੱਦਾਂ ਪਸ਼ੂਆਂ 'ਤੇ ਵੰਨ ਜੀਵਾਂ 'ਤੇ ਲਾਇਆ ਜਾਵੇ ਇਹਨਾਂ ਦੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਜਸਵੀਰ ਸਿੰਘ।
ਜਸਵੀਰ ਸਿੰਘ ਜੀ, ਤੁਸੀਂ ਇੱਥੋਂ ਲੰਘ ਰਹੇ ਸੀਗੇ ਜਾਂ ਕੀ ਮਸਲਾ ਹੋਇਆ?
ਨਹੀਂ ਨਹੀਂ, ਲੰਘ ਨਹੀਂ ਰਿਹਾ, ਮੈਂ ਡਿਊਟੀ ਤੇ ਤੈਨਾਤ ਹਾਂ।
ਕਿਹੜੀ ਕਿੱਥੇ ਕਰ?
ਜੇਸੀਟੀ ਸਿਕਿਉਰਿਟੀ ਗਾਰਡ ਮੇਰੀ ਡਿਊਟੀ ਆ।
ਅੱਛਾ ਜੀ।
ਠੀਕ ਹੈ ਜੀ, ਹੈੱਡ ਆਫਿਸ ਤੋਂ ਆਇਆ।
ਜੀ।
ਇਹ ਜਾਨਵਰ ਅੰਦਰੋਂ ਨੱਠਾ ਆਇਆ, ਮਿਲ ਚ ਅੰਦਰੋਂ ਪਿੱਛੋਂ ਨੱਠਾ ਆਇਆ ਇਹ, ਕਿਉਂਕਿ ਏਰੀਆ ਬੰਦ ਆ ਇਸ ਵੇਲੇ, ਫੈਕਟਰੀ ਬੰਦ ਹੈ ਜੇਸੀਟੀ ਆਪਣੀ।
ਇਹ ਮਿਲ ਚੋਂ ਆਇਆ? ਅੱਛਾ ਜੀ। ਜੀ
ਇਹਦੇ ਅੰਦਰੋਂ ਨੱਠਾ ਆਇਆ ਤੇ ਜਾਲੀ ਫਾੜ ਕੇ ਲੰਘਿਆ ਆ ਉਹ।
ਜੀ।
ਜਿਸ ਵੇਲੇ ਜਾਲੀ ਫਾੜ ਕੇ ਲੰਘਿਆ, ਮੂਹਰੇ ਖੜਾਕਾ ਹੋਇਆ, ਠਾਹ ਕਰਦਾ ਜਾਂ ਸਾਨੂੰ ਲੱਗਾ ਕਿ ਇਹਦੇ ਗੱਡੀ 'ਚ ਵੱਜਾ ਕੁਛ, ਐਕਸੀਡੈਂਟ ਹੋਇਆ ਕੋਈ।
ਠੀਕ ਹੈ। ਜੀ ਜੀ।
ਮੂਹਰੇ ਆਣ ਕੇ ਦੇਖਿਆ ਤੇ ਇਹ ਵਿਚਾਰਾ ਬਹੁਤ ਦੇਖਣ ਨੂੰ ਆਇਆ ਰਿਹਾ ਹੈ ਉਹ ਕਿ ਇੱਕ ਜਾਨਵਰ ਹੈ, ਇੱਕ ਇਨਸਾਨ ਆ, ਇੱਕੋ ਹੀ ਚੀਜ਼ ਆ। ਉਹ ਵਿਚਾਰਾ ਤੜਫਦਾ ਪਿਆ ਸੀ। ਅਸੀਂ ਉਹਦੀ ਹੈਲਪ ਕੀਤੀ, ਦੇਖਿਆ, ਹੱਥ ਤੋਂ ਫੇਰਿਆ, ਵਿਚਾਰੇ ਨੂੰ ਆਰਾਮ ਦਵਾਇਆ, ਲੱਕ ਤੇ ਹੱਥ ਫੇਰਿਆ। ਉਹਦਾ ਪਿਛਲਾ ਜਿਹੜੀ ਬੈਕ ਸਾਈਡ ਆ, ਉਹਦੀ ਪਿਛਲੀ ਬੈਕ ਸਾਈਡ ਬਿਲਕੁਲ ਡੈਮੇਜ ਹੋ ਚੁੱਕੀ ਹੈ।
ਹੂੰ।
ਉਹਦੇ ਕੋਲ ਖੜਾ ਵੀ ਨਹੀਂ ਹੋ ਰਿਹਾ ਸੀ। ਉਹ ਆਪਣੇ ਵੱਲੋਂ ਨੱਠਣ ਦੀ ਕੋਸ਼ਿਸ਼ ਕਰਦਾ ਕਿ ਮੈਂ ਉੱਠ ਕੇ ਹੀ ਜਾਵਾਂ, ਪਰ ਉਹਦੇ ਕੋਲ ਖੜੇ ਨਹੀਂ ਹੋ ਰਿਹਾ ਸੀ ਬੈਕ ਸਾਈਡ ਦੀ ਗੱਲ।
ਹੋਇਆ ਕੀ ਸੀਗਾ ਭਾਜੀ? ਕੋਈ ਐਕਸੀਡੈਂਟ ਹੋਇਆ ਜਾਂ ਕਿੱਦਾਂ?
ਐਕਸੀਡੈਂਟ ਹੋਇਆ ਹੈ ਉਸ।
ਕਿਹੜੀ ਗੱਡੀ 'ਚ ਵੱਜਿਆ ਤੁਸੀਂ ਦੇਖਿਆ?
ਇਹ ਕੋਈ ਕਾਰ ਸੀਗੀ, ਕਿਉਂਕਿ ਗੱਡੀ ਦਾ ਬਿਲਕੁਲ ਸੇਫ ਨਿਕਲ ਕੇ ਚਲ ਗਏ, ਖੜੇ ਹੋ ਗਏ 2 ਮਿੰਟ ਦੇਖ ਕੇ।
ਅੱਛਾ ਜੀ, ਠੀਕ ਹੈ ਜੀ।
ਇੰਨਾ ਕਿ ਵੱਡਾ ਹਾਦਸਾ ਹੋਣ ਤੋਂ ਬਚਿਆ, ਕੋਈ ਗੱਡੀ ਦਾ ਐਕਸੀਡੈਂਟ, ਕੋਈ ਗੱਡੀ ਦੇ ਵਿੱਚ ਕੋਈ ਇਦਾਂ ਦੀ ਮੰਨ ਲਓ ਕਿ ਪ੍ਰੋਬਲਮ, ਤੁਹਾਨੂੰ ਪਤਾ ਹੀ ਆ ਸਾਰਾ ਕੁਝ ਕਿ ਹੋ ਹੀ ਜਾਂਦੇ ਐਕਸੀਡੈਂਟ ਇਹੋ ਜਾਨਵਰ ਜਾਂ ਕੁਝ ਵੀ, ਜਾਨਵਰ ਨੂੰ ਨਹੀਂ ਪਤਾ ਕੁਝ ਵੀ।
ਮੇਜਰ ਨਹੀਂ ਹੋ ਗਿਆ ਕੋਈ? ਜੀ, ਇਹ ਕਿੰਨੇ ਕੁ ਵਜੇ ਹੋਇਆ ਜੀ ਇਹ?
ਇਹ ਸਵੇਰੇ ਕੋਈ 8:10-15 ਮਿੰਟ ਦੇ ਕਰੀਬ ਹੋਇਆ ਹੈ।
ਤੇ 8:10-15 ਮਿੰਟ ਤੇ ਹੋਇਆ, ਤੇ ਫੋਰੈਸਟ ਟੀਮ ਕਦੋਂ ਆਉਂਦੀ ਹੈ?
ਸਰ, ਆਪਣੇ ਆ ਚੇਤਨ ਜੀ ਆ ਮੁੰਡੇ, ਇਹਨਾਂ ਦਾ ਨਾਂ ਕੀ ਨਾ ਆਪਣਾ? ਚਾਂਦ ਜੀ। ਇਹ ਕੁਦਰਤੀ 15 ਕੁ ਮਿੰਟ ਬਾਅਦ ਆ ਗਏ ਆ। ਇਹਨਾਂ ਨੂੰ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਜਾਨਵਰ ਦਾ। ਇਹ ਆਏ ਆ 15 ਕੁ ਮਿੰਟ ਬਾਅਦ ਆ ਗਏ ਆ ਉਹ। ਇਹਨਾਂ ਨੇ ਹੈਲਪ ਕੀਤੀ ਪੂਰੀ ਐਨ ਨਾਲ ਰਲ ਕੇ, ਇਹ ਨਹੀਂ ਕਿ ਨਹੀਂ ਹੈਗਾ, ਅਸੀਂ ਵੀ ਨਾਲ ਕੀਤੀ, ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਵੀ ਉਹ ਕੀਤਾ।
ਫੋਰੈਸਟ ਟੀਮ ਕਿੰਨੀ ਕੁ ਦੇਰ ਬਾਅਦ ਆਉਂਦੀ ਹੈ?
ਟੀਮ ਜਿਹੜੀ ਆ, ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਉਹ ਆਈ ਪੌਣੇ ਕੁ ਘੰਟੇ ਬਾਅਦ ਆਈ ਹੈ ਮੰਨ ਲਓ।
ਠੀਕ ਹੈ ਜੀ।
ਆਹ ਦੇਖੋ ਟਾਈਮ ਤੁਹਾਨੂੰ ਮੈਂ ਦੱਸ ਦਿੰਦਾ ਆ, 10 ਵਜ ਚੱਲੇ ਆ, 15 ਮਿੰਟ ਹੋਏ ਆ ਗੱਡੀ 'ਚ ਲੈ ਕੇ ਗਏ ਇਹਨੂੰ ਜਾਨਵਰ ਨੂੰ।
ਜੀ। ਜੀ।
ਠੀਕ ਹੈ, ਇਸ ਤੋਂ ਪਹਿਲੇ 15 ਮਿੰਟ, ਅੱਧਾ ਪੌਣਾ ਘੰਟਾ ਪਹੁੰਚੇ, ਮੰਨ ਲਓ ਕਿ ਤੁਸੀਂ 9 ਵਜੇ ਪਹੁੰਚੇ ਸਾਡੇ ਕੋਲ, 9:30 ਵਜੇ।
ਲੋਕ ਦੱਸ ਰਹੇ ਸੀਗੇ ਵੀ ਜਦੋਂ ਇਹ ਟੀਮ ਆਈ ਹੈ ਕਾਫੀ ਦੇਰ ਉੱਪਰ ਇਹ ਸਲਾਮਾਂ ਹੀ ਕਰਦੇ ਰਹੇ ਆ ਉਹ ਜਾਨਵਰ।
ਦੇਖਦੇ ਰਹੇ, ਦੇਖਦੇ ਰਹੇ ਜੀ, ਕੀ ਕਰਨਾ ਕੀ ਨਹੀਂ। ਇੱਕ ਇਨਸਾਨ ਆ, ਮੰਨ ਲਓ ਐਕਸੀਡੈਂਟ ਹੁੰਦਾ ਹੈ, ਇਨਸਾਨ ਨੂੰ ਵੀ ਆਪਾਂ ਦੇਖਦੇ ਆ, ਚੱਕਦੇ ਉਹਨੂੰ ਫੌਰਨ ਆਪਾਂ ਐਂਬੂਲੈਂਸ ਨੂੰ ਫੋਨ ਕਰਦੇ ਆ, ਬੰਦਿਆਂ ਨੂੰ ਆਪਾਂ ਕਰਦੇ, ਤੁਹਾਡਾ ਬੰਦਾ ਇਹਦਾ ਜ਼ਖਮੀ ਹੋ ਗਿਆ, ਇਹਨੂੰ ਆਪਾਂ ਪਹੁੰਚਾਉਣਾ ਆ। ਪਰ ਉਹ ਇੱਕ ਜਾਨਵਰ ਕਰਕੇ ਜਾਨਵਰ ਦੀ ਸਹੂਲਤ ਨਹੀਂ ਹੈਗੀ, ਉਹ ਵੀ ਸਾਡੇ ਵਰਗਾ ਇੱਕ ਇਨਸਾਨ ਆ।
ਔਰ ਨਾਲੇ ਡਿਪਾਰਟਮੈਂਟ ਬਣਿਆ, ਤਨਖਾਹਾਂ ਮਿਲਦੀਆਂ।
ਬਿਲਕੁਲ, ਬਿਲਕੁਲ ਜੀ, ਜਾਇਜ਼ ਆ।
ਅਸੀਂ ਇਹ ਵੀ ਦੇਖਿਆ ਵੀ ਉਹਨਾਂ ਦੇ ਠਾਠ ਬਾਠ ਪੂਰੇ ਆ, ਜਿਹੜੇ ਕਰਮਚਾਰੀ ਆਏ ਆ, ਆਈਫੋਨ ਰੱਖੇ ਆ ਉਹਨਾਂ ਨੇ, ਮਹਿੰਗੇ ਕੱਪੜੇ ਪਾਏ ਬ੍ਰਾਂਡਾਂ ਦੇ, ਪਰ ਇੱਕ ਜਾਨਵਰ ਨੂੰ ਫੜਨ ਦੇ ਲਈ ਲੋਕ ਦੱਸ ਰਹੇ ਸੀਗੇ ਵੀ ਸਾਨੂੰ ਉਹਨਾਂ ਨੇ ਕੋਈ ਜਿਹੜੀ ਜਾਨਵਰ ਨੂੰ ਕੋਈ ਬੇਹੋਸ਼ੀ ਵੀ ਨਹੀਂ ਕੀਤੀ, ਇੱਦਾਂ ਹੀ ਉਹਨਾਂ ਕੋਲ ਦੇ ਰਹੇ।
ਨਹੀਂ, ਕੋਈ ਸਟੇਟਮੈਂਟ ਨਹੀਂ ਕੀਤਾ ਉਹਦਾ।
ਹਾਂ।
ਉਹਨੂੰ ਚਾਹੀਦਾ ਸੀਗਾ, ਜਿਸ ਵੇਲੇ ਟੀਮ ਆਈ ਆ, ਵਣ ਵਿਭਾਗ ਦੀ ਟੀਮ ਆਈ ਆ, ਕੋਈ ਵੀ ਆਇਆ, ਉਹਨਾਂ ਨੂੰ ਚਾਹੀਦਾ ਸੀਗਾ ਇਹਦੇ ਸਟੇਟਮੈਂਟ ਕਰਦੇ, ਉਹਦੇ ਇੰਜੈਕਸ਼ਨ ਕੋਈ ਨਾ ਕੋਈ ਲਾਉਂਦੇ। ਉਹਦੇ ਦਰਦ ਹੋ ਰਹੀ ਸੀ, ਸੱਟ ਚੋਟ ਲੱਗੀ ਵਿਚਾਰੇ ਦੇ, ਮੂੰਹ ਦੇ ਵਿੱਚੋਂ ਵੀ ਖੂਨ ਜਾ ਰਿਹਾ ਸੀ ਹੁਣ।
ਜੀ।
ਉਹਦਾ ਕੋਈ ਸਟੇਟਮੈਂਟ ਕਰਦੇ, ਉਹਦੇ ਉੱਪਰ ਇੰਜੈਕਸ਼ਨ ਲਾਉਂਦੇ ਕੋਈ ਸੁੰਨ ਵਾਲਾ ਜਾਂ ਬੇਹੋਸ਼ ਕਰਨ ਵਾਲਾ। ਤੇ ਗੱਡੀ ਵਿੱਚ ਪਾਉਣ ਲੱਗੇ ਵੀ ਸਾਨੂੰ ਦਿੱਕਤ ਆਈ ਸੀ, ਬੰਦੇ ਜਿਹੜੇ ਸੀਗੇ ਬਹੁਤ ਘੱਟ ਸੀਗੇ। ਸਾਡੀ ਮੇਨ ਪਬਲਿਕ ਜਿਹੜੀ ਰੋਡ ਦੇ ਉੱਪਰ ਆ, ਉਹਨਾਂ ਨੂੰ ਆਪਾਂ ਸੱਦਿਆ ਕਿ ਸਰ ਆਓ ਤੁਸੀਂ ਵੀ ਕਿ ਸਾਡੇ ਨਾਲ ਹੱਥ ਪਾਓ, ਇਹਨੂੰ ਆਪਾਂ ਗੱਡੀ ਦੇ ਵਿੱਚ ਲੋਡ ਕਰਕੇ ਇਹਨੂੰ ਭੇਜੀਏ ਹਸਪੀਟਲ ਕਿ ਜਾਵੇ, ਇਹਦਾ ਮਤਲਬ ਕਿ ਮੈਡੀਕਲ ਹੋਵੇ। ਠੀਕ ਨਹੀਂ?
ਕਾਫੀ ਉਹ ਜਿਹੜਾ ਦੱਸ ਰਹੇ ਸੀ ਸਮਾਜ ਸੇਵੀ ਕਿ ਲੋਕ ਜਦੋਂ ਉਹਨੂੰ ਚੜਾਇਆ ਜਾਨਵਰ ਨੂੰ ਵਿੱਚ, ਉਹ ਉਨਾ ਜ਼ਿਆਦਾ ਜ਼ਖਮੀ ਤਾਂ ਪਹਿਲਾਂ ਹੀ ਸੀਗਾ, ਉਹ ਤੋਂ ਜ਼ਿਆਦਾ ਦੁੱਗਣਾ ਜ਼ਖਮੀ ਉਹਨੂੰ ਵਿੱਚ ਖਿੱਚਾ ਧੂਈ ਦੇ ਵਿੱਚ ਜ਼ਿਆਦਾ ਹੋ ਗਿਆ।
ਬਹੁਤਾ।
ਜੇ ਉਹਨੂੰ ਕੋਈ ਇੰਜੈਕਸ਼ਨ ਜਾਂ ਫਸਟ ਏਡ ਦੇ ਦਿੰਦੇ ਤਾਂ ਇੰਨਾ ਨਾ ਤੜਫਦਾ, ਇੰਨਾ ਜ਼ਖਮੀ ਨਾ ਹੁੰਦਾ।
ਨਹੀਂ ਤੜਫਣਾ ਸੀ ਉਹਨੇ, ਹੋਣਾ ਨਹੀਂ ਸੀ ਉਹਨੇ। ਇੱਕ ਸਟੇਟਮੈਂਟ ਦੀ ਥੋੜੀ ਹੋ ਜਾਂਦੀ, ਉਹਨੂੰ ਇੰਜੈਕਸ਼ਨ ਇੱਕ ਲਾਈ ਜਾਂਦਾ ਸੁੰਨ ਦਾ ਜਾਂ ਬੇਹੋਸ਼ੀ ਦਾ, ਉਹਨੂੰ ਕੁਝ ਪਤਾ ਨਹੀਂ ਲੱਗਣਾ, ਤਕਲੀਫ ਮਾਲੂਮ ਨਹੀਂ ਸੀ ਹੋਣੀ ਕਿ ਮੈਨੂੰ ਤਕਲੀਫ ਹੈ ਕੁਝ।
ਸ਼ਹਿਰ ਦੇ ਸ਼ਹਿਰ ਦੇ ਬਿਲਕੁਲ ਨਾਲ ਲੱਗਾ ਹੈ ਇਲਾਕਾ ਹੈ, ਸ਼ਹਿਰ ਕੋਈ ਦੂਰ ਨਹੀਂ।
ਕਿਉਂਕਿ ਆਉਂਦੇ ਆ ਨਾ। ਬਿਲਕੁਲ, ਬਿਲਕੁਲ।
ਜੇ ਇਸ ਇਲਾਕੇ 'ਚ ਫੋਰੈਸਟ ਟੀਮ ਪਹੁੰਚਣ ਨੂੰ ਪੌਣਾ ਘੰਟਾ ਲੱਗ ਸਕਦਾ, ਤੇ ਜਿਹੜੇ ਫਿਰ ਜੰਗਲ ਦੇ ਵਿੱਚ ਪਿੰਡ ਹੈਗੇ ਹਿਮਾਚਲ ਬਾਰਡਰ ਤੇ, ਉੱਥੇ ਕੀ ਹਾਲ ਹੋਊਗਾ?
ਨਹੀਂ, ਨਹੀਂ, ਬਿਲਕੁਲ ਨਹੀਂ। ਉੱਥੇ ਤਾਂ ਆਪੇ ਹੀ ਫਿਰ ਜਿੱਥੇ ਲੱਗੋ, ਮੰਨ ਲਓ ਇੱਥੇ ਮੰਨ ਲਓ ਕਿ 1 ਘੰਟਾ ਲੱਗਾ, ਉੱਥੇ ਜਾਣ ਤਿੰਨ ਗੁਣਾ ਹੋਰ ਵਧਾ ਕੇ ਲਾਓ, ਤਿੰਨ ਡੇਢਾ 4.5 ਘੰਟੇ। ਮੰਨ ਲਓ ਕਿ ਇਹ ਜਾਨਵਰ ਹੁਣ ਗਿਆ ਦਾ ਕਿ ਇਹਦਾ ਸਟੇਟਮੈਂਟ ਹੋਊਗਾ ਕਿ ਜਾਂ ਇਹਦਾ ਸ਼ਿਕਾਰ ਹੋਊਗਾ।
ਅੱਛਾ, ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜਾ ਜਾਨਵਰ ਲੈ ਕੇ ਗਏ ਫੋਰੈਸਟ ਵਾਲੇ, ਕੋਈ ਭਰੋਸਾ ਨਹੀਂ ਇਹਦਾ ਇਲਾਜ ਕਰਨਗੇ ਤੇ ਜਾਂ ਇਹਨੂੰ ਲੇਖੇ ਲਾ ਦਿੱਤਾ ਜਾਊਗਾ?
ਇਹ ਸਾਨੂੰ ਮਤਲਬ ਕਿ ਤਨਾਅ ਦੇ ਇਹਦੀਆਂ ਦੋ ਤਿੰਨ ਵੀਡੀਓ ਸਾਨੂੰ ਫੋਟੋ ਹੋਣੀ ਚਾਹੀਦੀ ਕਿ ਹਾਂ ਇਹਦਾ ਮੈਡੀਕਲ ਹੋ ਰਿਹਾ ਕਿ ਜਾਂ ਨਹੀਂ ਹੋ ਰਿਹਾ।
ਹੂੰ।
ਫੜੀ ਤਾਂ ਹੈ, ਹੋਰ ਕਿੱਦਾਂ ਫੜਾ?
ਬਹੁਤ ਯਾਰ ਸਰ।
ਆ ਜਾਲ ਉੱਪਰ ਸੱਟ ਲਓ ਯਾਰ।
ਘੁਮਾ ਲਿਆ ਇਹਨੂੰ ਉਧਰ ਨੂੰ।
ਥੋੜਾ ਖਿੱਚ ਕੇ ਜਾਨ ਲਾ ਕੇ।